7500 ਕੈਪਸੂਲ ਰਿਕਵਰ ਹੋਏ ਨੇ, ਨਸ਼ੀਲਾ ਪਾਊਡਰ 4.5 ਕਿਲੋ ਰਿਕਵਰ ਹੋਇਆ, ਗਾਂਜਾ 50 ਕਿਲੋ ਰਿਕਵਰ ਹੋਇਆ ਤੇ ਜਿਹੜਾ ਡਰੱਗ ਮਨੀ। ਸਾਹਮਣੇ ਬੈਠੇ ਸਾਰੇ ਪਤਵੰਤੇ ਸੱਜਣ, ਡੀਸੀ ਸਾਹਿਬ, ਦਰਜਾ ਬਦਰਜਾ ਪੁਲਿਸ ਮਹਿਕਮੇ ਦੇ ਹਾਜ਼ਰ ਅਫਸਰ, ਪ੍ਰੈਸ ਦੇ ਵੀਰ ਤੇ ਸਭ ਤੋਂ ਜ਼ਰੂਰੀ ਸਾਡੇ ਵਿਲੇਜ ਡਿਫੈਂਸ ਕਮੇਟੀਆਂ ਤੇ ਵਾਰਡ ਡਿਫੈਂਸ ਕਮੇਟੀਆਂ ਦੇ ਮੈਂਬਰ, ਜਿਨ੍ਹਾਂ ਨਾਲ ਰੂਬਰੂ ਹੋਣ ਵਾਸਤੇ ਮੰਤਰੀ ਸਾਹਿਬ ਨੇ ਜਿਹੜੀਆਂ ਤੁਹਾਡੇ ਸਨਮੁਖ ਰੱਖਣਾ ਚਾਹੁੰਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਸੋ ਜਿਹੜਾ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮਾਨਯੋਗ ਸੀਐਮ ਪੰਜਾਬ ਨੇ ਸ਼ੁਰੂ ਕੀਤਾ ਹੈ, ਕੁਝ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਸਨਮੁਖ ਰੱਖਣਾ ਚਾਹੁੰਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਸੋ ਜਿਹੜਾ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮਾਨਯੋਗ ਸੀਐਮ ਪੰਜਾਬ ਨੇ ਸ਼ੁਰੂ ਕੀਤਾ ਹੈ, ਇਹਦੇ ਵਿੱਚ ਪੁਲਿਸ ਦੀ ਕੀ ਕਾਰਵਾਈ ਵਾਸਤੇ ਰਿਕਾਰਡ ਹੈ, ਕਦੀ ਵੀ ਇੰਨੀ ਇਸ ਦੇ ਨਾਲ ਮੈਂ ਤੁਹਾਨੂੰ ਇਹ ਵੀ ਤੁਹਾਡੇ ਜ਼ਿਹਨ 'ਚ ਲਿਆਉਣਾ ਚਾਹੁੰਦਾ, ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਕਿ ਸਰਕਾਰ ਨੇ ਪੂਰੀ ਸਪੋਰਟ ਪੁਲਿਸ ਦੀ ਕੀਤੀ ਹੈ, ਪੁਲਿਸ ਦੇ ਨਾਲ ਖੜੇ ਨੇ। ਪੁਲਿਸ ਨੂੰ ਜਿਹੜੇ ਹੁਕਮ ਦਿੱਤੇ ਨੇ ਮਾਨਯੋਗ ਸੀਐਮ ਸਾਹਿਬ ਨੇ, ਉਹ
ਚੋਂ ਨਸ਼ਿਆਂ ਦਾ ਖਾਤਮਾ ਹੋਵੇ। ਪੁਰਾਣੇ ਸਮਿਆਂ ਦੇ ਅੰਦਰ ਜਦੋਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਨਸ਼ਿਆਂ ਦੇ ਬੀਜ ਜਿਹੜੇ ਨੇ ਉਹ ਪੰਜਾਬ 'ਚ ਬੀਜੇ ਗਏ। ਉਸ ਸਮੇਂ ਸਾਡੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੇ ਨਸ਼ਿਆਂ ਦੀ ਨੀਂਹ ਜਿਹੜੀ ਆ ਉਹ ਪੰਜਾਬ 'ਚ ਰੱਖੀ ਔਰ ਉਸ ਨੂੰ ਵਧਾ ਫੁਲਾ ਕੇ ਅੱਗੇ ਜਿਹੜਾ ਉਹਨੂੰ ਪਾਣੀ ਪਾਇਆ ਉਹ ਕਾਂਗਰਸ ਪਾਰਟੀ ਨੇ। ਪਰ ਲੇਕਿਨ ਪੰਜਾਬ ਦੇ ਲੋਕਾਂ ਨੇ ਸਾਡੀ ਡਿਊਟੀ ਲਾਈ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਡਿਊਟੀ ਲਾਈ ਆ, ਆਮ ਆਦਮੀ ਪਾਰਟੀ ਦੀ ਡਿਊਟੀ ਲਾਈ ਆ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਖੁਦ ਇਸ ਮੁਹਿੰਮ ਨੂੰ ਸਿੱਧਾ ਉਹ ਇਹ 'ਤੇ ਨਜ਼ਰ ਰੱਖੀ ਹੋਈ ਆ, ਆਪ ਵਾਚ ਕਰਦੇ ਨੇ, ਹਰ ਰੋਜ਼ ਦੀਆਂ ਮੀਟਿੰਗਾਂ ਦੇਖਦੇ ਨੇਗੇ, ਕਿੱਥੇ ਕੀ ਪ੍ਰਬੰਧ ਹੋਣਾ ਚਾਹੀਦਾ ਉਹ ਕਰਦੇ ਨੇ, ਤਾਂ ਕਿ ਪੰਜਾਬ ਜਿਹੜਾ ਦੇਸ਼ ਦਾ ਪਹਿਲਾ ਸੂਬਾ ਬਣੇ ਜਿਹੜਾ ਨਸ਼ਾ ਮੁਕਤ ਹੋਵੇ ਔਰ ਪੰਜਾਬ ਪਹਿਲਾ ਸੂਬਾ ਬਣੇ ਜਿਹਦੇ ਅੰਦਰ ਕੋਈ ਨਸ਼ਾ ਤਸਕਰ ਨਾ ਬਚੇ। ਇਸੇ ਗੱਲ ਕਰਕੇ ਨਸ਼ਾ ਤਸਕਰਾਂ ਦੇ ਹੌਸਲੇ ਤੋੜੇ ਜਾ ਰਹੇ ਨੇ, ਉਹਨਾਂ ਦੇ ਘਰ ਤੋੜੇ ਜਾ ਰਹੇ ਨੇਗੇ, ਜਿਹੜੀ ਉਹਨਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਆ ਉਹਨੂੰ ਤਹਿਸ ਨਹਿਸ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਇਹ ਮੁਹਿੰਮ ਜਿਹੜੀ ਆ ਉਹ ਹੁਣ ਸਿਖਰਾਂ ਤੇ ਆ, ਹੁਣ ਜਿਹੜਾ ਨਸ਼ਿਆਂ ਦਾ ਅੰਤ ਬਿਲਕੁਲ ਨੇੜੇ ਹੈਗਾ ਔਰ ਪੰਜਾਬ ਦੇ ਲੋਕਾਂ ਨੇ ਇਹ ਗੱਲ ਪੱਕੀ ਠਾਣ ਲਈ ਕਿ ਪੰਜਾਬ ਚੋਂ ਨਸ਼ੇ ਖਤਮ ਕਰਨੇ ਨੇ, ਕਿਉਂਕਿ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬ ਸੂਰਵੀਰ ਯੋਧਾਵਾਂ ਦੀ ਧਰਤੀ ਆ, ਜਿੱਥੇ ਬੜੇ ਬੜੇ ਸੂਰਵੀਰ ਪੈਦਾ ਹੋਏ ਨੇਗੇ, ਜਿੱਥੇ ਬਹੁਤ ਬਹੁਤ ਵੱਡੇ ਵੱਡੇ ਧਾਰਮਿਕ ਲੀਡਰ ਪੈਦਾ ਹੋਏ ਨੇਗੇ, ਧਾਰਮਿਕ ਸਾਡੇ ਸੰਤ ਪੈਦਾ ਹੋਏ ਨੇਗੇ ਔਰ ਇਸ ਧਰਤੀ ਉੱਤੇ ਮੈਂ ਸਮਝਦਾ ਨਸ਼ਿਆਂ ਦਾ ਕੋਈ ਕੰਮ ਨਹੀਂ ਹੈਗਾ। ਸੋ ਮੈਂ ਸਮਝਦਾ ਹੁਣ ਇਹ ਲੜਾਈ ਜਿਹੜੀ ਆ ਉਹ ਫੈਸਲਾਕੁਨ ਦੌਰ 'ਚ ਔਰ ਆਖਰੀ।